ਮੰਦੀ ਦੇ ਦੌਰ ਵਿੱਚ ਆਈ ਏ ਚੰਗੀ ਖਬਰ, ਨੌਕਰੀ ਪੇਸ਼ਾ ਮੁਲਾਜ਼ਮਾਂ ਲਈ ਖੁਸ਼ਖਬਰੀ, ਤਨਖਾਹਾਂ ਦੇ ਵਿੱਚ ਹੋਏਗਾ ਨੌਂ ਪੁਆਇੰਟ ਤਿੰਨ ਫੀਸਦੀ ਵਾਧਾ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਣੇ ਚੈਨਲ ਐਸਆਰ ਅਲਰਟ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਇੱਕ ਖਾਸਮ ਖਾਸ ਅਪਡੇਟ। ਨੌਕਰੀ ਪੇਸ਼ਾ ਮੁਲਾਜ਼ਮਾਂ ਲਈ ਖੁਸ਼ਖਬਰੀ ਹੈ, ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਨੌਂ ਪੁਆਇੰਟ ਤਿੰਨ ਫੀਸਦੀ ਤੱਕ ਦਾ ਵਾਧਾ ਹੋਏਗਾ। ਇਹ ਦਾਅਵਾ global professional services firm ਏਓਐਨ ਪੀਐਲਸੀ ਦੇ ਇੱਕ ਸਰਵੇਖਣ ਵਿੱਚ ਕੀਤਾ ਗਿਆ। ਮੰਦੀ ਦੇ ਦੌਰ ਵਿੱਚ ਇਹ ਇੱਕ ਚੰਗੀ ਖਬਰ ਹੈ। ਇਹ ਸਰਵੇਖਣ ਦਰਸਾਉਂਦਾ ਹੈ ਕਿ ਉਦਯੋਗ ਤੇ ਕਾਰੋਬਾਰ ਖੇਤਰ ਵਿੱਚ ਉਭਾਰ ਆਉਣ ਦੀ ਉਮੀਦ ਹੈ। ਦਰਅਸਲ ਅਰਥ ਵਿਵਸਥਾ ਦੇ ਵੱਖ-ਵੱਖ ਖੇਤਰਾਂ ਵਿੱਚ ਸਕਾਰਾਤਮਕ ਕਾਰੋਬਾਰੀ ਦ੍ਰਿਸ਼ ਦੇ ਵਿਚਕਾਰ ਅਗਲੇ ਕੈਲੰਡਰ ਸਾਲ ਯਾਨੀ ਦੋ ਹਜ਼ਾਰ ਪੱਚੀ ਵਿੱਚ ਦੇਸ਼ ਵਿੱਚ ਕਰਮਚਾਰੀਆਂ ਦੀ ਔਸਤ ਤਨਖਾਹ ਵਿੱਚ ਨੌਂ ਪੁਆਇੰਟ ਪੰਜ ਪ੍ਰਤੀਸ਼ਤ ਦਾ ਵਾਧਾ ਹੋ ਸਕਦਾ ਹੈ। ਇਸ ਦੇ ਨਾਲ ਹੀ ਮੌਜੂਦਾ ਕੈਲੰਡਰ ਸਾਲ 'ਚ ਔਸਤ ਤਨਖਾਹ ਵਿੱਚ ਵਾਧਾ ਨੌਂ ਪੁਆਇੰਟ ਤਿੰਨ ਫੀਸਦੀ ਹੋ ਸਕਦਾ ਹੈ। ਏਓਐਨ ਪੀਐਲਸੀ ਦੇ ਸਰਵੇਖਣ ਅਨੁਸਾਰ ਇੰਜੀਨੀਅਰਿੰਗ, ਨਿਰਮਾਣ ਤੇ ਪਰਚੂਨ ਉਦਯੋਗਾਂ ਵਿੱਚ ਦਸ ਫੀਸਦੀ ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਇਸ ਤੋਂ ਬਾਅਦ ਵਿੱਤੀ ਸੰਸਥਾਵਾਂ 'ਚ ਕਰਮਚਾਰੀਆਂ ਦੀ ਤਨਖਾਹ ਦੇ ਵਿੱਚ ਔਸਤਨ ਨੌਂ ਪੁਆਇੰਟ ਨੌਂ ਫੀਸਦੀ ਦਾ ਵਾਧਾ ਹੋ ਸਕਦਾ ਹੈ। ਹਾਲਾਂਕਿ ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਟੈਕਨੋਲੋਜੀ ਸੈਕਟਰ ਲਈ ਸਾਵਧਾਨੀ ਨਾਲ ਕੀਤੀ ਗਈ ਸੀ, ਪਰ ਗਲੋਬਲ ਕੰਪੀਟੈਂਸ ਸੈਂਟਰਾਂ ਤੇ ਟੈਕਨੋਲੋਜੀ ਉਤਪਾਦਾਂ ਤੇ ਪਲੇਟਫਾਰਮਾਂ ਤੇ ਕਰਮਚਾਰੀਆਂ ਨੂੰ ਕ੍ਰਮਵਾਰ ਨੌਂ ਪੁਆਇੰਟ ਨੌਂ ਫੀਸਦੀ ਤੇ ਨੌਂ ਪੁਆਇੰਟ ਤਿੰਨ ਫੀਸਦੀ ਤਨਖਾਹ ਵਾਧੇ ਮਿਲਣ ਦੀ ਸੰਭਾਵਨਾ ਹੈ। ਏਓਨ ਦੇ ਪਾਰਟਨਰ ਰੂਪਾਂਕ ਚੌਧਰੀ ਨੇ ਕਿਹਾ ਕਿ ਗਲੋਬਲ ਚੁਣੌਤੀਆਂ ਦੇ ਬਾਵਜੂਦ ਸਾਡਾ ਅਧਿਐਨ ਭਾਰਤ ਵਿੱਚ ਇੱਕ ਸਕਾਰਾਤਮਕ ਵਪਾਰਕ ਦ੍ਰਿਸ਼ਟੀਕੋਣ ਨੂੰ ਦਰਸਾਉਂਦਾ ਹੈ। ਇਹ ਮੈਨੂਫੈਕਚਰਿੰਗ ਤੇ ਪਰਚੂਨ ਉਦਯੋਗਾਂ ਵਿੱਚ ਅਨੁਮਾਨਿਤ ਤਨਖਾਹ ਵਾਧੇ ਤੋਂ ਸਪਸ਼ਟ ਹੈ। ਰਿਪੋਰਟ ਮੁਤਾਬਕ ਇਸ ਸਾਲ ਔਸਤਨ ਸੋਲਾਂ ਪੁਆਇੰਟ ਨੌਂ ਫੀਸਦੀ ਕਰਮਚਾਰੀਆਂ ਨੇ ਨੌਕਰੀ ਛੱਡ ਦਿੱਤੀ ਹੈ। ਇਹ ਅਨੁਪਾਤ ਦੋ ਹਜ਼ਾਰ ਤੇਈ ਦੇ ਵਿੱਚ ਅਠਾਰਾਂ ਪੁਆਇੰਟ ਸੱਤ ਫੀਸਦੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕੀ ਪੁਆਇੰਟ ਚਾਰ ਫੀਸਦੀ ਸੀ। ਤਰੁਣ ਸ਼ਰਮਾ, ਐਸੋਸੀਏਟ ਡਾਇਰੈਕਟਰ ਏਓਨ ਨੇ ਕਿਹਾ ਕਿ ਅਟਰੀਸ਼ਨ ਦਰਾਂ ਵਿੱਚ ਗਿਰਾਵਟ ਕੰਪਨੀਆਂ ਲਈ ਅੰਦਰੂਨੀ ਵਿਕਾਸ, ਸਮਰੱਥਾ ਨਿਰਮਾਣ ਤੇ ਲੰਬੇ ਸਮੇਂ ਦੀ ਉਤਪਾਦਕ ਉਤਪਾਦਕਤਾ ਨੂੰ ਵਧਾਉਣ ਤੇ ਧਿਆਨ ਦੇਣ ਦਾ ਇੱਕ ਵਿਲੱਖਣ ਮੌਕਾ ਪ੍ਰਦਾਨ ਕਰਦੀ ਹੈ। ਤਾਂ ਦੋਸਤੋ, ਉਮੀਦ ਹੈ ਤੁਹਾਨੂੰ ਅੱਜ ਦਾ ਇਹ ਅਪਡੇਟ ਚੰਗਾ ਲੱਗਾ ਹੋਵੇਗਾ। ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਐਸਆਰ ਅਲਰਟ ਤੇ।